ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਇਕ ਓੰਕਾਰ ਸਤਗੁਰ ਪ੍ਰਸਾਦ ਇਹੋ ਤਨ ਅਖੁੱਟ ਨਾ ਨਿਭਟੈ ਨਾ ਜਾਏ ਪੂਰੇ ਸਤਗੁਰ ਦੀਆ ਧਿਆਨ ਤਦੁਰ ਕਾ ਸਦ ਬਲ ਜਾਈ ਬੋਲ ਕੇ ਰਪਾਤੇ ਹਰ ਮਨ ਵਸਾਈ ਇਹ ਤਨ ਅਖੁੱਟ ਨਾ ਨਿਖਟੈ ਨਾ ਜਾਏ ਪੂਰੇ ਸਤਗੁਰ ਜੀ ਆਤਿਖਾਏ ਕਾ ਸਤ ਬਨ ਜਾਈ ਬੁਰ ਕਿਰਪਾਤੇ ਹਰ ਮਨ ਵਸਾਈ ਸੇ ਤਨਵੰਤ ਹਰ ਨਾਮ ਲਿਵ ਲਾਏ ਆਉ ਗੁਰੂ ਬਾਟ ਗੁਰ ਰਿਤਾ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖਮਨ ਅੰਤਰ ਸਹਿਜ ਸਮਾਣੀ ਏਕ ਅਚਰਜ ਜੇ ਮੈਂ ਤੇ ਕੋ ਭਾਈ ਧੁਬਦਾ ਮਾਰ ਹਰ ਮਨ ਉਸਾਈ ਨਾਮ ਅਮੋਲਕ ਨ ਪਾਇਆ ਜਾਏ ਗੁਰਪ੍ਰਸਾਦ ਵਸੈ ਮਨ ਆਏ ਸਭ ਵਹਿ ਵਸੈ ਪ੍ਰਭ ਇੱਕ ਹੋ ਸੋਏ ਮਤੀ ਕਟ ਪ੍ਰਗਟ ਹੋਏ ਸਹਜ ਜਿਤ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮੰਨਿਆ ਸਭ ਮੈਂ ਵਸੈ ਪ੍ਰਭ ਇੱਕੋ ਸੋਲੇ ਗੁਰਮਤੀ ਕਮਰਗਤ ਹੋਏ ਸਹਜੇ ਜਿਨ ਲਵ ਜਾਣ ਪਛਾਣਿਆ ਨਾਨਕ ਨਾਮ ਮਿਲੇ ਮਨ ਮੰਨਿਆ ਵਾਰਿਸ ਚਿਕਾ ਖਸਾ ਵਾਹਿਗੁਰੂ